ਇੱਕ ਪਿੰਡ ਵਿੱਚ ਗੁਰਮੰਦਰ ਨਾਂ ਦਾ ਇੱਕ ਮਿਹਨਤੀ ਕਿਸਾਨ ਰਹਿੰਦਾ ਸੀ। ਖੇਤਾਂ ਵਿੱਚ ਮਿਹਨਤ ਕਰਦਾ ਅਤੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰਦਾ ਸੀ, ਪਰ ਉਸ ਦੇ ਦਿਨ ਬਹੁਤ ਮੁਸ਼ਕਲਾਂ ਨਾਲ ਗੁਜ਼ਰ ਰਹੇ ਸਨ। ਮੌਸਮ ਖਰਾਬ ਸੀ, ਫਸਲ ਵਧੀਆ ਨਹੀਂ ਹੋਈ ਅਤੇ ਕਰਜ਼ੇ ਦੇ ਬੋਝ ਦਿਨ-ਬ-ਦਿਨ ਵੱਧਦਾ ਜਾ ਰਿਹਾ ਸੀ। ਗੁਰਮੰਦਰ ਹਰ ਰੋਜ਼ ਗੁਰੂ ਘਰ ਜਾਂਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ, "ਹੇ ਮਾਲਕ, ਮੇਰੀ ਮਦਦ ਕਰ। ਮੈਂ ਬਹੁਤ ਮਿਹਨਤ ਕਰਦਾ ਹਾਂ, ਪਰ ਮੇਰੇ ਹਾਲਾਤ ਨਹੀਂ ਬਦਲੇ। ਕੀ ਗੱਲ, ਤੂੰ ਮੇਰੀ ਬਾਤ ਨਹੀਂ ਸੁਣਦਾ?" ਇੱਕ ਦਿਨ ਗੁਰਮੰਦਰ ਦੀ ਸਹੇਲੀ ਜਸਵਿੰਦਰ ਨੇ ਉਸ ਨੂੰ ਸਮਝਾਇਆ, "ਗੁਰਮੰਦਰ, ਪਰਮਾਤਮਾ ਸਾਡੇ ਸਾਰੇ ਦੁੱਖ ਸੁਣਦਾ ਹੈ। ਸਾਨੂੰ ਸਿਰਫ ਆਪਣਾ ਵਿਸ਼ਵਾਸ ਮਜ਼ਬੂਤ ਰੱਖਣਾ ਹੈ। ਮੁਸ਼ਕਲਾਂ ਦੌਰਾਨ ਹੌਸਲਾ ਨਹੀਂ ਹਾਰਨਾ ਚਾਹੀਦਾ।" ਗੁਰਮੰਦਰ ਨੇ ਜਸਵਿੰਦਰ ਦੀ ਗੱਲ ਸੁਣੀ, ਪਰ ਉਸ ਦੇ ਮਨ ਵਿੱਚ ਅਜੇ ਵੀ ਸਵਾਲ ਸਨ। ਇੱਕ ਰਾਤ ਉਸ ਨੂੰ ਸੁਪਨਾ ਆਇਆ ਕਿ ਗੁਰੂ ਨਾਨਕ ਦੇਵ ਜੀ ਉਸ ਨੂੰ ਆਖ ਰਹੇ ਹਨ, "ਵਿਸ਼ਵਾਸ ਰੱਖੋ ਬੇਟਾ, ਸਭ ਠੀਕ ਹੋਵੇਗਾ। ਹਰ ਚੀਜ਼ ਦਾ ਸਮਾਂ ਹੁੰਦਾ ਹੈ। ਸਬਰ ਅਤੇ ਮਿਹਨਤ ਰੱਖੋ ਤੇ ਮੈਂ ਤੇਰੇ ਨਾਲ ਹਾਂ।" ਸਵੇਰੇ ਜਦੋਂ ਗੁਰਮੰਦਰ ਜਾਗੀ, ਉਸ ਦੇ ਮਨ ਵਿੱਚ ਨਵੀਂ ਉਮੀਦ ਜਾਗ ਪਈ। ਉਸ ਨੇ ਖੁਦ ਨਾਲ ਵਾਅਦਾ ਕੀਤਾ ਕਿ ਹੁਣ ਉਹ ਕਿਸੇ ਵੀ ਹਾਲਾਤ ਵਿੱਚ ਆਪਣੇ ਹੌਸਲੇ ਨਹੀਂ ਹਾਰੇਗੀ। ਉਸ ਨੇ ਫਿਰ ਖੇਤ ਵਿੱਚ ਕੰਮ ਸ਼ੁਰੂ ਕੀਤਾ। ਇਸ ਵਾਰ ਉਸਨੇ ਨਵਾਂ ਤਰੀਕਾ ਸਿੱਖਿਆ ਅਤੇ ਖੇਤੀ ਵਿੱਚ ਵਰਤਿਆ ਅਤੇ ਕਈ ਵਾਰ ਮੁਸ਼ਕਲਾਂ ਆਈਆਂ, ਪਰ ਹਰ ਵਾਰ ਗੁਰਮੰਦਰ ਨੇ ਆਪਣਾ ਵਿਸ਼ਵਾਸ ਬਰਕਰਾਰ ਰੱਖਿਆ ਅਤੇ ਕੁਝ ਮਹੀਨਿਆਂ ਬਾਅਦ ਮੌਸਮ ਵਧੀਆ ਹੋ ਗਿਆ ਅਤੇ ਇਸ ਵਾਰ ਗੁਰਮੰਦਰ ਦੀ ਫਸਲ ਬਹੁਤ ਵਧੀਆ ਹੋਈ। ਉਸਨੇ ਕਰਜ਼ਾ ਵੀ ਉਤਾਰ ਦਿੱਤਾ ਅਤੇ ਆਪਣੇ ਪਰਿਵਾਰ ਦੇ ਨਾਲ ਖੁਸ਼ੀ ਅਤੇ ਖੁਸ਼ਹਾਲੀ ਨਾਲ ਜੀਣਾ ਸ਼ੁਰੂ ਕੀਤਾ। ਅਤੇ ਇਸ ਸਫਲਤਾ ਦੇ ਬਾਅਦ ਗੁਰਮੰਦਰ ਨੇ ਸਾਰਿਆਂ ਨੂੰ ਸਿੱਖਿਆ ਦਿੱਤੀ, ਪਰਮਾਤਮਾ ਸਾਡੀ ਹਰ ਅਰਦਾਸ ਸੁਣਦਾ ਹੈ, ਪਰ ਸਾਨੂੰ ਸਬਰ ਅਤੇ ਵਿਸ਼ਵਾਸ ਨਾਲ ਅੱਗੇ ਵਧਣਾ ਪੈਂਦਾ ਹੈ। ਮੁਸ਼ਕਲਾਂ ਸਾਡੇ ਹੌਸਲੇ ਨੂੰ ਮਜ਼ਬੂਤ ਬਣਾਉਣ ਆਉਂਦੀਆਂ ਹਨ। ਇਸ ਲਈ ਹਮੇਸ਼ਾ ਮਿਹਨਤ ਕਰੋ ਅਤੇ ਪਰਮਾਤਮਾ ਦੇ ਹੁਕਮ ਨੂੰ ਮੰਨੋ। ਤਾਂ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੁੱਖਾਂ ਦੇ ਸਮੇਂ ਵਿੱਚ ਵਿਸ਼ਵਾਸ ਕਾਇਮ ਰੱਖਣ ਵਾਲੇ ਜ਼ਰੂਰ ਸਫਲ ਹੁੰਦੇ ਹੈ।